ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ। ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਆਪਾਂ ਲੱਗੇ ਸੀਗੇ ਜੀ ਘਰ ਦਾ ਕੰਮ ਕਰਨ ਵੇੜਨ, ਕਿਉਂਕਿ ਸਵੇਰ ਦੇ ਵੱਜ ਗਏ ਜੀ ਸਵਾ ਨੌ ਤੇ ਕੱਲ੍ਹ ਦੇ ਪਾਪਾ ਨੇ ਚਲੇ ਗਏ ਜੀ ਦੁਕਾਨ ਤੇ। ਤੇ ਬਾਕੀ ਘਰ ਘਰ ਵੀ ਇੱਥੇ ਬੋਤਲਾਂ ਭਰ ਕੇ ਆਇਆ ਪਾਣੀ ਦੀਆਂ।
ਹੈਲੋ।
ਇਹ ਵੀ ਮੇਰੇ ਨਾਲ ਸਵੇਰੇ ਸਵੇਰੇ ਬਹੁਤ ਕੰਮ ਕਰਾਉਂਦਾ ਏ। ਤੇ ਅਰਪਨ ਇੱਧਰ ਸੁੱਤੀ ਪਈ ਆ।
ਜਿਸ ਮੈਂ ਪਾਣਾ ਵੀ ਆ ਲਿਆ।
ਕੱਲ੍ਹ ਵੀ ਨੇ ਸਵੇਰੇ ਸਵੇਰੇ ਪਰਨਾ ਬੰਨ੍ਹ ਲਿਆ। ਤੇ ਆਪਾਂ ਦੇਖ ਸਕਦੇ, ਤੁਸੀਂ ਦੇਖ ਸਕਦੇ ਹੋ ਕਿ ਖਲਾਰਾ ਬਹੁਤ ਜ਼ਿਆਦਾ ਹਜੇ ਪਿਆ ਪਿਆ ਵਾ। ਤੇ ਹਜੇ ਤਾਂ ਫਿਲਹਾਲ ਨੌ ਹੀ ਵਜੇ ਆ, ਘਰ ਦੇ ਗਏ ਆ ਜੀ ਕੰਮਾਂ ਕਾਰਾਂ ਤੇ। ਤੇ ਹੁਣ ਮੈਂ ਸਾਫ਼ ਸਫਾਈਆ ਕਰ ਦੇਵਾਂ ਸਾਰਾ, ਕਿਉਂਕਿ ਅਰਪਨ ਹੁਣ ਟਿਕੀ ਹੋਈ ਆ। ਤੇ ਫਿਰ ਉਧਰ ਬਾਕੀ ਦਾ ਤਾਂ ਮੈਂ ਸਾਰਾ ਨਿਬੇੜਿਆ ਹੀ ਸੀਗੀ ਤੇ ਸਿਰਫ ਇਕੱਲਾ ਕਮਰੇ ਦਾ ਹੀ ਰਹਿੰਦਾ ਝਾੜੂ ਝੂੜੂ ਲਾਉਣ ਤੋਂ। ਤੇ ਆਪਾਂ ਲਾ ਦਈਏ ਤੇ ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਲਓ ਜੀ, ਕਾਕਾ ਸਾਡਾ ਨਹਾਈ ਨਹੀਂ ਕਰਿਆ ਆ। ਇਹ ਆਰਾਮ ਨਾਲ ਟਿਕੀ ਬੈਠੀ ਆ। ਨਹੀਂ ਨਹੀਂ ਕਾਕਾ, ਆਪਾਂ ਠੰਡ ਲੱਗਦੀ ਆ ਹੈ। ਇਹ ਭਾਈ ਠੰਡੇ ਠੰਡੇ ਪਾਣੀ ਨਾਲ ਨਹਾ ਕੇ ਆਇਆ, ਹੁਣ ਠੰਡ ਲੱਗਦੀ ਆ। ਟਿਕੀ ਦੇ ਲੋ ਲੁਕੀ ਦੇ ਕੇ ਬੈਠੀ ਹੈ ਆਰਾਮ ਨਾਲ ਹੈ ਅਰਪਨ। ਮੈਂ ਹੁਣ ਆਪਾਂ ਇਹਦੇ ਕੱਪੜੇ ਪਾ ਦਈਏ। ਇਹਨੂੰ ਕੀ ਹੈ ਬੈਠਾ ਹੈ ਸੋਹਣਾ ਸੋਹਣਾ ਕਾਕਾ। ਹੂੰ ਠੰਡ ਲੱਗਦੀ ਪੁੱਤ ਉਹ ਆਪਨ। ਲਓ ਜੀ, ਨਹੀਂ ਨਹੀਂ ਕਰਿਆ ਦੀ। ਆਪਾਂ ਇਹਦੇ ਕੱਪੜੇ ਚੱਕ ਲਿਆਂਦੇ, ਆਪਾਂ ਇਹਦੇ ਕੱਪੜੇ ਪਾ ਦਈਏ, ਫਿਰ ਤੁਹਾਨੂੰ ਮਿਲਾਉਂਦੇ ਆ ਆਪਾਂ ਨਾ ਸੋਹਣਾ ਸੋਹਣਾ ਬਣਾ ਕੇ, ਹਨਾ ਆਪਣਾ ਸੋਹਣਾ ਸੋਹਣਾ ਬਣ ਜਾਊਗਾ ਕਿ ਮੈਂ ਫਿਰ ਆ ਕੇ ਮਿਲਦਾ ਕਿ ਤੁਹਾਨੂੰ। ਲਓ ਜੀ, ਅਰਪਨ ਦੇ ਆਪਾਂ ਕੱਪੜੇ ਦਿੱਤੇ ਪਾ ਤੇ ਹੁਣ ਇਹਦੇ ਨਾਲ ਚੱਪਲਾਂ ਨਾਲ ਖੇਡਣ ਲੱਗੀ। ਉਰੇ ਆ ਅਰਪਨ, ਉਰੇ ਆ ਪੁੱਤੂ। ਲੈ ਸੌਂਦੀ ਆ, ਕਿਸੇ ਦੀ ਨੀ ਸੁਣਨੀ ਹੈਗੀ ਹੁਣ ਇਹਨੇ। ਅਰਪਨ ਉਰੇ ਆ, ਉਰੇ ਆ, ਉਰੇ ਮੇਰੇ ਕੋਲੇ ਆ ਜਾ। ਸਿਰ ਬਾਦਾ ਪੁੱਤੂ, ਆ ਜਾ, ਆ ਜਾ, ਸਿਰ ਬਾਦਾ, ਆ ਜਾਓ। ਇਹ ਕੁੜੀ ਆ ਜਾ, ਸਿਰ ਬਾਹਾ। ਚੱਪਲਾਂ ਨਾ ਹੀ, ਚੱਪਲਾਂ ਨਾ। ਆ ਜਾ ਪੁੱਤ, ਓਏ ਉਰੇ ਆ ਜਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਕਰਦੀ ਆ ਅਰਪਨ? ਸਿਰ ਲੱਗੂ ਤੇਰਾ, ਮੱਥਾ ਲੱਗਣਾ ਇਹਦੇ ਵਿੱਚ, ਦੇਖੀ। ਆ ਜਾ ਉਰੇ, ਆ ਜਾ ਉਰੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆਏ ਸਿਰ ਬਾਦਾ ਪੁੱਤੂ, ਆ ਵਾਂਗੂ ਸ਼ੇਰ ਬਾਦੋ, ਸ਼ੇਰ ਬਾਦੋ, ਸ਼ੇਰ ਬਾਦੋ, ਆਪਣਾ ਦਾ ਸ਼ੇਰ ਬਾਦੋ ਭਾਈ। ਹੂੰ ਕੀ ਦੇਖਦੇ ਬਾਹਰ?
ਕੀ ਦੇਖਦਾ ਬਾਹਰ? ਹੂੰ, ਬਾਹਰ ਕੀ ਦੇਖਦਾ? ਹਾਂ, ਕਿੱਥੇ ਚੱਲਿਆ? ਕਿੱਥੇ ਚੱਲੀ ਤੂੰ? ਹੈਂ, ਕਿੱਥੇ ਜਾਣੀ ਹੈ? ਲਓ ਜੀ, ਅਰਪਨ ਦਾ ਆਪਾਂ ਸਿਰ ਬਾਹਤਾ, ਹੁਣ ਇਹ ਲੱਗੀ ਜੀ ਹੈ ਜੀ ਖੇਡਣ। ਕੀ ਲੱਭਦਾ ਹੈ ਅਰਪਨ? ਕੀ ਲੱਭਦੀ ਆ? ਲਾ ਦੇ, ਲਾ ਦੇ ਪੋਚਾ, ਪੋਚਾ ਲਾ ਦੇ ਪੋਚਾ। ਹੂੰ, ਕੀ ਲੱਭਦਾ ਹੈ ਪੁੱਤੂ? ਪਤਾ ਨੀ ਕੀ ਲੱਭੀ ਜਾਂਦੀ ਹੈ। ਹਾਂਜੀ ਗਾਇਜ਼, ਸ਼ਾਮ ਦੇ ਵੱਜ ਗਏ ਆ ਜੀ ਸਾਢੇ ਚਾਰ, ਪੌਣੇ ਪੰਜ ਹੋ ਚੱਲੇ, ਤੇ ਅਸੀਂ ਅੱਜ ਇੱਧਰ ਚੀਰਨ ਲੱਗੇ ਸੀ ਭਿੰਡੀਆਂ, ਤੇ Akalbeer ਵੀ ਮੇਰੀ Help ਕਰਨ ਲੱਗਿਆ ਹੋਇਆ। ਅਰਪਨਾ ਖੇਡਣ ਲੱਗੀ ਹੋਈ ਹੈ ਬੈਠੀ। ਹਾਂਜੀ, ਤੇ
ਮੈਂ ਕੱਢਦਾ ਪਲੇਟ ਦਾ ਤੇ ਮੇਰਾ ਹੱਥ ਵੀ ਮੈਨੂੰ ਆਇਆ ਕੱਟਣੀ ਨਾ ਹੁੰਦੀ ਹਲੇ, ਪਤਾ ਨਹੀਂ ਮੈਂ ਪਲੇਟ ਤੇ ਰੱਖ ਕੇ ਆਇਆ ਕੱਟੀ ਨਾ।
ਪਲੇਟ ਤੇ ਰੱਖ ਕੇ ਕੱਟਣ ਲੱਗੇ। ਚਲੋ ਜੀ, ਅੱਜ ਅਸੀਂ ਬਣਾਉਣੀਆਂ ਨੇ ਜੀ ਭਿੰਡੀਆਂ ਦੀ ਸਬਜ਼ੀ, ਤੇ ਪੰਜ ਕੁ ਵਜੇ ਹੋ ਜਾਣਾ ਜੀ ਧਾਰਾਂ ਟਾਈਮ।
ਓਏ, ਮੈਡਮ ਚਲੇ ਗਈ, ਮੈਡਮ ਚਲੇ ਗਈ ਸੀ।
ਓਏ ਓਏ ਗਦੂ, ਓਏ ਗਦੂ, ਬੈੱਡ ਦੇ ਥੱਲੇ ਨਾ ਜਾ ਪੁੱਤ, ਗਈ ਦੇਖ ਲਾ। ਕभी ਫੜੀ ਜਾਂਦਾ, ਸਿਰ ਲੱਗਿਆ। ਪਿੱਛੇ ਨੂੰ ਕਰ ਦੇ। ਹੌਲੀ ਹੌਲੀ। ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਗਾਇਸ, ਮੰਮਾ
ਹੂੰ,
ਆ ਦੇਖਿਆ ਮੈਂ ਕਿੰਨੀ ਦੇਰ ਕਰਦਾ।
ਹੌਲੀ ਹੌਲੀ, ਗੂਠਾ ਨਾ ਵਢਾ ਲਈ, ਹੌਲੀ।
ਗੁੱਡਾ ਮੈਂ ਬੜ ਦੂਰ।
ਚਲੋ ਠੀਕ ਆ ਜੀ, ਅਸੀਂ ਸਬਜ਼ੀ ਸੁਬਜ਼ੀ ਚੀਰ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ।